ਆਪ ਸਭ ਨੂੰ ਪਤਾ ਹੈ ਕਿ ਦਾਦੀਆਂ ਨੂੰ ਪੋਤੇ ਪੋਤਰੀਆਂ ਬਹੁਤ ਪਿਆਰੇ ਹੁੰਦੇ ਹਨ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੋਤਾ ਕੈਨੇਡਾ ਤੋਂ ਦੋ ਸਾਲ ਬਾਅਦ ਆਪਣੇ ਘਰ ਆਉਂਦਾ ਤਾਂ ਦੇਖੋ ਕਿਵੇਂ ਦਾਦੀ ਆਪਣੇ ਨੂੰਹ ਨੂੰ ਮਿਲਣ ਦੀ ਬਜਾਏ ਆਪਣੇ ਪੋਤੇ ਲਈ ਬਾਹਾਂ ਖਿਲਾਰ ਦਿੰਦੀ ਹੈ। ਬਹੁਤ ਹੀ ਸੋਹਣੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਧੁੰਦ ਵਾਲੀ ਉਹ ਸਵੇਰ ਹਵਾ ਚੱਲਦੀ।